ਕਿ ਗਿਆ ਕਿਰਚ ਵਾਲਨ ਤੱਕ ਦੇ ਕਿ ਨਹੀਂ ਇਹ ਚੰਦਾ ਨੂੰ ਦਾਰਿਆ ਸੀ ਕਿ ਕੋਈ ਨਹੀਂ ਚਰਚ ਤੇ ਇਹ ਛੱਡੇ ਛੱਡੇ ਜਾਂਦਾ ਰ ਅ ਮੁੜ ਕੇ ਵਾਪਸ ਆਇਆ ਨਹੀਂ ਹੈਗਾ ਮੈਂ ਵੇੰਤੀ ਕਰਨੀ ਆਂ ਅਪੀਲ ਕਰਨੇ ਆਂ ਕਿ ਜਿੱਥੇ ਵੀ ਮੇਰਾ ਬੇਟਾ ਹੈਗਾ ਨਾ ਮੈਨੂੰ ਵਾਪਸ ਮਿਲਣਾ ਚਾਹੀਦਾ ਮੈਂ 10000 ਰੁਪਏ ਨਾਮ ਦੇਣੇ ਪਿਆ ਰ ਆਂ ਆ ਜੰਦੀ ਤੇ ਮਾਗੀ ਥੋੜਾ ਯਾ ਭਾਈ ਜਿੱਦਾ ਹੀ ਪਹਿਲਾਂ ਮੈਂ ਜਾਂਦੇ ਹੀ ਪਰ ਲੱਗਿਆ ਰੋਹ ਚੰਦਰ ਬਾਟਾਂ ਦੇ ਵਿੱਚ ਮੁਲਕ ਕੋਈ ਨਹੀਂ ਜੀ ਕੀ ਨਾਮ ਜੀ ਮੈਂ ਜੀ ਕੀ ਬਾਲ ਹੋਈ ਜੀ ਬੱਚਾ ਡਾ ਚਰਚੇ ਚ ਗਿਆ ਹੈ ਅੱਗੇ ਸੰਡੇ ਦੇ ਸੰਡੇ ਜਾਂਦਾ ਸੀ ਮੁਰਕੇ ਵਾਪਸ ਨਹੀਂ ਆਇਆ ਬੱਸ ਸਟੈਂਡ ਹੀ ਗੋ ਗੁੰਮ ਹੋ ਗਿਆ ਕਿਹੜੇ ਚਰਚਾਂ ਦੇ ਸੀ ਉਹ ਨੂਲੇ ਜੀ ਕਿੱਥੇ ਖਾਂਬੜੇ ਉਹ ਕਿੱਥੇ ਜੀ ਗਿਲੰਦਰ ਚ ਜੀ ਹਾਂ ਜੀ ਹਾਂ ਜੀ ਫੋਟੋਂ ਬਸ ਸਟੈਂਡ ਤੋਂ ਹੀ ਗੁੰਮ ਹੋ ਗਿਆ ਤੇ ਹਰ ਛੰਡੇ ਦੀ ਛੰਡੇ ਜਾਂਦਾ ਹੀ ਮੁੜ ਕੇ ਵਾਪਸ ਨਹੀਂ ਆਇਆ ਤੇ ਉੱਥੇ ਬਸ ਸਟੈਂਡ ਤੋਂ ਗੁੰਮ ਹੋ ਗਿਆ ਮੁੜ ਕੇ ਉਹ ਆਇਆ ਹੀ ਨਹੀਂ ਘਰ ਛੰਡੇ ਦੇ ਛੰਡੇ ਜਾਂਦਾ ਹੀ ਬਸ ਸਟੈਂਡ ਤੇ ਤੁਸੀਂ ਕਿਸੇ ਨੂੰ ਉਤਲਾਹ ਕੀਤੀ ਜਾਂ ਲੱਭਣ ਦੀ ਕੋਸ਼ਿਸ਼ ਕੀਤੀ ਉਹਨੂੰ ਉੱਥੇ ਹਾਂਜੀ ਗਏ ਹੋ ਲੱਭਣ ਗਏ ਸੀ ਤੇ ਉੱਥੇ ਲੱਭਾ ਨਹੀਂ ਹੈਗਾ ਛਟਿਆਰ ਵੀ ਉੱਥੇ ਲਾ ਕੇ ਆਏ ਸੀ ਕੀ ਨਾਮ ਸੀ ਆ ਰਾਜਾ ਕਿੰਨੀ ਉਮਰ ਸੀ ਉਮਰ ਆਦੀ 16 16-17 ਸਾਲ ਦਾ ਹਗਾ ਪਹਿਲਾਂ ਕੀ ਦੱਸੀ ਉਹਨਾਂ ਨੂੰ ਨਾ ਪਹਿਲਾਂ ਨਹੀਂ ਦਿਮਾਗ ਤੋੜਦਾ ਤੇ ਥੋੜਾ ਜਿਹਾ ਕਰਕੇ ਹੀ ਕੀ ਘੋੜ ਲਵਾਂਦੇ ਸੀ ਹਾਂਜੀ ਕੀ ਘੋੜ ਲਵਾਂਦੇ ਲੋਕਾਂ ਕੀ ਅਈ ਤੱਕ ਕੀ ਚਰਚਾ ਵਾਲਿਆਂ ਨੇ ਕਦੇ ਕੀ ਨਹੀਂ ਇਹ ਚੰਦਾ ਹੁੰਦਾ ਰਿਹਾ ਸੀ ਜੇ ਕੋਈ ਨਹੀਂ ਚਰਚ ਚ ਇਹ ਛੱਡੇ ਦੀ ਛੱਡੇ ਜਾਂਦਾ ਰਿਹਾ ਤੇ ਮੁੜ ਕੇ ਵਾਪਸ ਆਇਆ ਨਹੀਂ ਹੈਗਾ ਮੈਂ ਬੇਨਤੀ ਕਰਨੀ ਆਂ ਅਪੀਲ ਕਰਨੀ ਆ ਕਿ ਜਿੱਥੇ ਵੀ ਮੇਰਾ ਬੇਟਾ ਹੈਗਾ ਨਾ ਮੈਨੂੰ ਵਾਪਸ ਮਿਲਣਾ ਚਾਹੀਦਾ ਮੈਂ 10000 ਰੁਪਏ ਨਾਮ ਦੇਣੇ ਪਿਆਰਾ ਜੀ ਕਿ ਨਾਮ ਹੋ ਜ ਆਪਣੇ ਭਾਈ ਰਿੰਕੂ ਕੀ ਗੱਲ ਹੈ ਭਾਜੀ ਮੇਰਾ ਭਰਾ ਛੋਟਾ ਰਾਜਾ ਪਹਿਲਾਂ ਚੜਚੇ ਜਾਂਦਾ ਸੀ ਭਾਜੀ ਉਟਾਲਿਓ ਖਾਂਬੜੇ ਚੜਚੇ ਕਦੀ ਆ ਜਾਂਦਾ ਸੀ ਤੇ ਕਦੀ ਟੁੱਟ ਜਾਂਦਾ ਸੀ ਤੇ ਥੋੜਾ ਦੇਣੀ ਹੋਇਆ 10-5 ਦਿਨ ਹੋਇਆ ਉਹ ਇਸ ਵਾਰ ਭਾਈ ਜੰਦਰ ਚੜਚੇ ਦੇ ਵਿੱਚੋਂ ਵਾਪਸ ਨਹੀਂ ਆਇਆ ਉਟਾਲੇ ਕਿੰਨੀ ਮੋਰੀ ਉਹਨਾਂ ਦੀ ਅਜੇ 16-16 ਸਾਲ ਤੇ ਮੈਂ ਭਾਈ ਬਹੁਤ ਦੁਖੀ ਆ ਮੈਂ ਬਹੁਤ ਕੱਲ ਪਰਸ ਨੂੰ ਰੋਂਦਿਆਂ ਪਰ ਸ਼ਾਉਂਦਿਆਂ ਮੇਰੀ ਮਾਤਾ ਬਹੁਤ ਦੁਖੀ ਹੈ ਉਹ ਵੀ ਰੋ ਰੋ ਕੇ ਕੰਬਲੀ ਹੁੰਦੀ ਹੈ ਜਿੰਨੂ ਮੈਨੂੰ ਕਿਨੂੰ ਲੱਭਦਾ ਮੈਂ ਨਾਮ ਦੇ ਨੂੰ ਪਾਈ ਤਿਆਰ ਆ ਜਿਹੜਾ ਤੁਹਾਡਾ ਬ੍ਰਦਰ ਸੀਗਾ ਰਾਜਾ ਹਾਂਜੀ ਉਹ ਪਹਿਲਾਂ ਵੀ ਜਾਂਦੇ ਉਹਨਾਂ ਦੀ ਕੀ ਦਿਮਾਗੀ ਸੁਣਤ ਨਹੀਂ ਸੀ ਹਾਂਜੀ ਨਹੀਂ ਦਿਮਾਗੀ ਥੋੜਾ ਜਿਹਾ ਭਾਈ ਸਿੱਧਾ ਸੀ ਪਹਿਲਾਂ ਵੀ ਜਾਂਦੇ ਰਹੀ ਤੇ ਉਹਨਾਂ ਨੂੰ ਬਾਈ ਪਤਾ ਨਹੀਂ ਲੱਗਾ ਕਿ ਚੰਦਰਬਾਹਟਾਂ ਦੇ ਵਿੱਚ ਮਲਗ ਗੁੰਮ ਹੋ ਗਿਆ ਹੈ ਭਾਈ ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਪੇਲ ਭਾਈ ਹੱਥ ਜੋੜ ਕੇ ਬੇਨਤੀ ਕਰਨਾ ਵਾ ਜਿੰਨੂ ਵੀ ਲੱਭਦਾ ਵਾ ਉਹ ਮੈਨੂੰ ਨੰਬਰ ਤੇ ਫੋਨ ਕਰਨ ਤੇ ਮੈਂ ਹੱਥ ਜੋੜ ਕੇ ਬੇਨਤੀ ਕਿ ਮੈਂ ਉਹਨਾਂ ਦਾ ਨਾਮ ਦੇ ਨੂੰ ਤਿਆਰ ਆ ਕਹਿੰਦਾ ਕਿ ਚਰਚ ਵਾਲਿਆਂ ਨੇ ਕਿਹਾ ਨਹੀਂ ਇਹ ਚੰਦਾ ਲੁੰਦਾ ਰਿਹਾ ਇੱਥੇ ਕੋਈ ਨਹੀਂ ਚਰਚ ਤੇ ਇਹ ਛੱਡੇ ਦੀ ਛੱਡੇ ਜਾਂਦਾ ਰਿਹਾ ਤੇ ਮੁੜ ਕੇ ਵਾਪਸ ਆਇਆ ਨਹੀਂ ਹੈਗਾ ਮੈਂ ਵੰਦੀ ਕਰਨੀ ਆਂ ਅਸੀਂ ਪੀਲ ਕਰਨੇ ਆਂ ਤੇ ਜਿੱਥੇ ਵੀ ਮੇਰਾ ਬੇਟਾ ਹੈਗਾ ਜੜਾ ਮੈਨੂੰ ਵਾਪਸ ਮਿਲਣਾ ਚਾਹੀਦਾ ਮੈਂ 10000 ਰੁਪਏ ਨਾਮ ਦੇ ਦਿੱਤੇ ਹਾਂ ਆਂ ਜੰਦੀ ਤੇ ਮਾਗੀ ਥੋੜਾ ਹੈ ਭਾਈ ਜਿਦੜੀ ਪਹਿਲਾਂ ਜਾਂਦੇ ਹੀ ਬੱਟ ਪਾਣ ਲੱਗਿਆ ਰੋਹ ਚੰਦਰ ਬਾਟਾਂ ਦੇ ਵਿਚ ਮਲਕ ਜੀ ਕੀ ਨਾਮ ਚ ਮੈਂ ਜੀ ਕੀ ਗੱਲ ਹੋਈ ਜੀ ਬੱਚਾ ਦਾ ਚਰਚੇ ਚ ਗਿਆ ਹੈ ਅੱਗੇ ਸੰਡੇ ਦੇ ਸੰਡੇ ਜਾਂਦਾ ਸੀ ਮੁੜ ਕੇ ਵਾਪਸ ਨਹੀਂ ਆਇਆ ਬਸ ਟਾਂਡੇ ਗੋ ਗੁੰਮ ਹੋ ਗਿਆ ਬਸ ਟਾਂਡੇ ਕਿਹੜੀ ਚਰਚਾ ਦੀ ਸੀ ਉਹ ਨੂਲੇ ਜੀ ਕਿੱਥੇ ਖਾਂਬੜੇ ਉਹ ਕਿੱਥੇ ਜੀ ਗਿਲੰਦਰ ਚ ਜੀ ਹਾਂ ਜੀ ਹਾਂ ਜੀ ਪਤੋਂ ਬਸ ਸਟੈਂਡ ਤੋਂ ਹੀ ਗੁੰਮ ਹੋ ਗਿਆ ਤੇ ਹਰ ਛੰਡੇ ਦੀ ਛੰਡੇ ਜਾਂਦਾ ਹੀ ਮੁੜ ਕੇ ਵਾਪਸ ਨਹੀਂ ਆਇਆ ਤੇ ਉੱਥੇ ਬਸ ਸਟੈਂਡ ਤੋਂ ਗੁੰਮ ਹੋ ਗਿਆ ਮੁੜ ਕੇ ਉਹ ਆਇਆ ਹੀ ਨਹੀਂ ਘਰ ਛੰਡੇ ਦੇ ਛੰਡੇ ਜਾਂਦਾ ਹੀ ਬਸ ਸਟੈਂਡ ਤੇ ਤੁਸੀਂ ਕਿਸੇ ਨੂੰ ਉਤਲਾਹ ਕੀਤੀ ਜਾਂ ਲੱਭਣ ਦੀ ਕੋਸ਼ਿਸ਼ ਕੀਤੀ ਉਹਨੂੰ ਉੱਥੇ ਹਾਂਜੀ ਗਏ ਹੋ ਲੱਭਣ ਗਏ ਸੀ ਮੈਂ ਤੇ ਉੱਥੇ ਲੱਭਾ ਨਹੀਂ ਹੈਗਾ ਛਟਿਆਰ ਵੀ ਉੱਥੇ ਲਾ ਕੇ ਆਏ ਸੀ ਕੀ ਨਾਮ ਸੀ ਆ ਰਾਜਾ ਕਿੰਨੀ ਉਮਰ ਸੀ ਉਮਰ ਆਦੀ 16 ਸਾਲ 16-17 ਸਾਲ ਦਾ ਹੋਗਾ ਪਹਿਲਾਂ ਕੀ ਦੱਸੀ ਉਹਨਾਂ ਨੂੰ ਨਾ ਪਹਿਲਾਂ ਨਹੀਂ ਦਿਮਾਗ ਤੋੜਦਾ ਤੇ ਥੋੜਾ ਜਿਹਾ ਕਰਕੇ ਕੀ ਘੋੜ ਲਵੰਦੇ ਸੀ ਹਾਂਜੀ ਕੀ ਘੋੜ ਲਵੰਦੇ ਲੋਕਾਂ ਕੇ ਅਈ ਤਾਂ ਕੇ ਕੇ ਚਰਚ ਵਾਲਿਆਂ ਨੇ ਕਦੇ ਕੇ ਨਹੀਂ ਇਹ ਚੰਦਾ ਹੁੰਦਾ ਰਿਹਾ ਏ ਜੇਕਰ ਕੋਈ ਨਹੀਂ ਚਰਚ ਚ ਇਹ ਛੱਡੇ ਨਹੀਂ ਛੱਡੇ ਜਾਂਦਾ ਰਿਹਾ ਤੇ ਮੁਰਕੇ ਵਾਪਸ ਆਇਆ ਨਹੀਂ ਹੈਗਾ ਮੈਂ ਬੇਨਤੀ ਕਰਨੀ ਆਂ ਅਪੀਲ ਕਰਨੀ ਆਂ ਕਿ ਜਿੱਥੇ ਵੀ ਮੇਰਾ ਬੇਟਾ ਹੈਗਾ ਨਾ ਮੈਨੂੰ ਵਾਪਸ ਮਿਲਣਾ ਚਾਹੀਦਾ ਮੈਂ 10000 ਰੁਪਏ ਨਾਮ ਦੇਣੇ ਪਿਆਰਾ ਜੀ ਨਮੋ ਜੀ ਆਪਣੇ ਭਾਈ ਰਿੰਕੂ ਕੀ ਗੱਲ ਹੈ ਭਾਜੀ ਮੇਰਾ ਭਰਾ ਛੋਟਾ ਰਾਜਾ ਪਹਿਲਾਂ ਚਰਚੇ ਜਾਂਦਾ ਹੈ ਭਾਜੀ ਉਟਾਲਿਓ ਖਾਂਬੜੇ ਚਰਚੇ ਕਦੀ ਆ ਜਾਂਦਾ ਹੈ ਤੇ ਕਦੀ ਟੁੱਟ ਜਾਂਦਾ ਹੈ ਤੇ ਥੋੜਾ ਦੇਣੀ ਹੋਇਆ 10-5 ਦਿਨ ਹੋਇਆ ਉਹ ਇਸ ਵਾਰ ਭਾਈ ਜੰਦਰ ਚਰਚੇ ਦੇ ਵਿੱਚੋਂ ਵਾਪਸ ਨਹੀਂ ਆਇਆ ਉਟਾਲੇ ਕਿੰਨੀ ਉਮਰ ਹੀ ਉਹਦੀ ਅਜੇ 16-17 ਸਾਲ ਤੇ ਮੈਂ ਭਾਈ ਬਹੁਤ ਦੁਖੀ ਆ ਮੈਂ ਬਹੁਤ ਕੱਲ ਪਰਸ ਹੁੰਦਾ ਰੋਂਦਾ ਹਾਂ ਪਰ ਸ਼ਾਉਂਦਾ ਮੇਰੀ ਮਾਤਾ ਬਹੁਤ ਦੁਖੀ ਹੈ ਉਹ ਵੀ ਰੋ ਰੋ ਕੇ ਕੰਬਲੀ ਹੁੰਦੀ ਹੈ ਜਿੰਨੂ ਮੇਕ ਨੂੰ ਲੱਭਦਾ ਮੈਂ ਨਾਮ ਦੇਣ ਨੂੰ ਪਈ ਤਿਆਰ ਆ ਜਿਹੜਾ ਤੁਹਾਡਾ ਬ੍ਰਦਰ ਸੀਗਾ ਰਾਜਾ ਹਾਂਜੀ ਉਹ ਪਹਿਲਾਂ ਵੀ ਕਿਹਦੇ ਜਾਂਦੇ ਉਹਨਾਂ ਦੀ ਕੀ ਦਿਮਾਗੀ ਸੁਣਤ ਨਹੀਂ ਸਹੀ ਹਾਂਜੀ ਹਾਂਜੀ ਦਿਮਾਗੀ ਥੋੜਾ ਜਿਹਾ ਭਾਈ ਸਿੱਧਾ ਸੀ ਪਹਿਲਾਂ ਵੀ ਜਾਂਦੇ ਰਹੀ ਤੇ ਉਹਨਾਂ ਨੂੰ ਬਾਈ ਪਤਾ ਨਹੀਂ ਲੱਗਾ ਕਿ ਚੰਦਰਬਾਹ ਟਾਂਡੇ ਵਿੱਚ ਮਲਕ ਗੋਮੂ ਹੋ ਗਿਆ ਹੈ ਭਾਈ ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਫੇਲ ਭਾਈ ਮਾਤ ਜੁੜ ਕੇ ਬੇਨਤੀ ਕਰਨਾ ਵਾ ਜਿੰਨੂ ਵੀ ਲੱਭਦਾ ਵਾ ਉਹ ਮੈਨੂੰ ਨੰਬਰ ਤੇ ਫੋਨ ਕਰਨ ਤੇ ਮੈਂ ਹੱਥ ਜੋੜ ਕੇ ਬੇਨਤੀ ਕਿ ਮੈਂ ਉਹਨਾਂ ਦਾ ਨਾਮ ਦੇਣ ਨੂੰ ਤਿਆਰ ਆ